ਦੇ ਰਜਨੀਸ਼ ਦਹੀਆ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਉਹਨਾਂ ਦਾ। ਸਰ, ਜੋ ਦੋਸ਼ ਲੱਗ ਰਿਹਾ ਤੁਹਾਡੇ ਤੇ, ਕੀ ਕਹਿਣਾ ਉਹਦੇ ਬਾਰੇ?
ਪਹਿਲੀ ਗੱਲ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ। ਦੂਜੀ ਗੱਲ ਇਹ ਹੈਗੀ ਹੈ ਕਿ ਦੋਸ਼ ਲਾਉਣ ਵਾਲੇ ਕੌਣ ਹਨ, ਮੈਂ ਨਹੀਂ ਜਾਣਦਾ। ਔਰ ਜਿੱਥੋਂ ਤੱਕ ਗੱਲਾਂ ਚੱਲੀਆਂ ਨੇ ਕਿ ਫਿਰੋਜ਼ਪੁਰ ਦਿਹਾਤੀ ਦੇ ਜਿਹੜੇ ਜ਼ਿਲ੍ਹਾ ਪਰਿਸ਼ਦ ਇਲੈਕਸ਼ਨਸ ਹੈ, ਉਹਦੇ ਜ਼ੋਨ ਦੀ ਰਿਜ਼ਰਵੇਸ਼ਨਸ ਨੂੰ ਲੈ ਕੇ, ਤਾਂ ਸਾਰਿਆਂ ਦੇ ਸਾਹਮਣੇ ਤਿੰਨ ਸੀਟਾਂ ਜਨਰਲ ਹੈ, ਇੱਕ ਸੀਟ ਐਸਸੀ ਹੈ।
ਕੁਝ ਜਿਹੜੇ ਆ ਉਹਦੇ ਤੁਹਾਡੇ ਹੀ ਵਰਕਰ ਰਹੇ ਆ, ਉਹੀ ਬੋਲ ਰਹੇ ਆ।
ਮੇਰੇ ਵਰਕਰ ਰਹੇ ਨੇ ਉਹ, ਮੈਂ ਸਮਝਿਆ ਨਹੀਂ ਤੁਹਾਡੀ ਗੱਲ, ਮੇਰੇ ਧਿਆਨ ਦੇ ਵਿੱਚ ਇੱਦਾਂ ਦਾ ਕੋਈ ਨਹੀਂ ਹੈ।
ਕੁਝ ਤੁਹਾਡੇ ਭਾਈਚਾਰੇ ਦੇ ਵਕੀਲ ਵੀ ਰਹੇ ਆ, ਜਿਨ੍ਹਾਂ ਨੂੰ ਤੁਸੀਂ ਅਹੁਦੇਦਾਰੀਆਂ ਦੇ ਕੇ ਮਾਣ ਵੀ ਬਖਸ਼ਿਆ ਸੀ, ਪਰੰਤੂ ਹੁਣ ਤੁਹਾਡੇ ਤੇ ਦੋਸ਼ ਲੱਗ ਰਹੇ ਆ, ਤੁਹਾਡਾ ਕੀ ਕਹਿਣਾ?
ਮੈਂ ਤੁਹਾਨੂੰ ਦੱਸ ਦਿੱਤਾ ਜੀ, ਤਿੰਨ ਸੀਟਾਂ ਜਨਰਲ ਨੇ, ਤਿੰਨ ਜਨਰਲ ਨੇ, ਲੇਡੀਜ਼ ਹੈ, ਤੇ ਔਰ ਇੱਕ ਸੀਟ ਜਿਹੜੀ ਹੈਗੀ ਹੈ ਉਹ ਐਸਸੀ ਹੈ, ਉਹ ਮੇਲ ਹੈ।
ਕਿਹੜੀ ਕਿਹੜੀ ਸੀਟ ਹੈ, ਤੁਸੀਂ ਦੱਸਣਾ ਥੋੜਾ ਜਿਹਾ ਵਿਸਤਾਰ ਤੋਂ ਵੀ ਦੱਸ ਦਿਓ।
ਜਿਹੜਾ ਸ਼ੇਰਖਾਂ ਜ਼ੋਨ ਹੈ, ਫਿਰੋਜ਼ਸ਼ਾਹ ਜ਼ੋਨ ਹੈ, ਵਜ਼ੀਰਪੁਰ ਜ਼ੋਨ ਹੈ ਜਿਹੜਾ ਜ਼ਿਲ੍ਹਾ ਪਰਿਸ਼ਦ ਦਾ, ਇਹ ਜਨਰਲ ਲੇਡੀਜ਼ ਹੈ। ਔਰ ਮਮਦੋਟ ਜ਼ੋਨ ਦੇ, ਮਮਦੋਟ ਬਲਾਕ ਦੇ ਵਿੱਚ ਜਿਹੜਾ ਸਾਡਾ ਜ਼ੋਨ ਜੋਧਪੁਰ ਹੈ, ਉਹ ਐਸਸੀ ਹੈ, ਰਿਜ਼ਰਵ ਹੈ।
ਸਿੱਧੇ ਸਿੱਧੇ ਜਿਹੜੇ ਦੋਸ਼ ਲੱਗ ਰਹੇ ਆ ਸੋਸ਼ਲ ਮੀਡੀਆ ਦੇ ਵਿੱਚ ਵੀ ਇੱਕ ਬੰਦੇ ਕਿ ਕਈ ਬੰਦੇ ਤੁਹਾਨੂੰ ਚੈਲੰਜ ਕਰ ਰਹੇ ਆ ਕਿ ਅਸੀਂ ਕਿਹਾ ਸੀ ਇੱਕ ਸੀਟ ਜਿਹੜੀ ਆ ਉਹ ਜੈਂਟਸ ਜਨਰਲ ਕੀਤੀ ਜਾਏ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਰਾਜਨੀਤੀ ਦੇ ਵਿੱਚ ਚੈਲੰਜ ਦੀ ਜਿਹੜੀ ਹੈ ਨਾ ਕੋਈ ਜਗ੍ਹਾ ਨਹੀਂ ਹੁੰਦੀ। ਔਰ ਦੂਜੀ ਗੱਲ ਇਹ ਹੈ ਕਿ ਜਿਹਨੇ ਲੜਨਾ ਹੈ, ਉਹਨੇ ਲੜ ਹੀ ਲੈਣਾ ਹੈ। ਫਿਰ ਸੀਟ ਭਾਵੇਂ ਜਨਰਲ ਹੋਵੇ ਤੇ ਭਾਵੇਂ ਜਨਰਲ ਮੇਲ ਹੋਵੇ ਤੇ ਭਾਵੇਂ ਜਨਰਲ ਫੀਮੇਲ ਹੋਵੇ, ਜਿਹਨੇ ਲੜਨਾ ਉਹਨੇ ਲੜ ਹੀ ਲੈਣਾ। ਇਹ ਸਿਰਫ ਬਹਾਨੇਬਾਜ਼ੀ ਹੈ, ਦਰਅਸਲ ਆਪਦੀ ਹਾਰ ਤੋਂ ਬੁਖਲਾਏ ਹੋਏ ਨੇ, ਕਿਉਂਕਿ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਜਿਹੜਾ ਮੁਕਾਬਲਾ ਹੈ ਉਹ ਰਾਜਨੀਤਿਕ ਪਾਰਟੀਆਂ ਦੇ ਵਿੱਚ ਹੈ, ਗੈਰ ਰਾਜਨੀਤਿਕ ਪਾਰਟੀਆਂ ਜਾਂ ਗੈਰ ਜਿਹੜੇ ਕੋਈ ਆਜ਼ਾਦ ਵਗੈਰਾ ਖੜੇ ਹੋਣ ਦੇ ਚਾਹਵਾਨ ਨੇ, ਮੁਕਾਬਲੇ ਦੇ ਵਿੱਚ ਹੈ ਨਹੀਂ ਗੇ, ਕਿਤੇ ਵੀ ਨਹੀਂ ਹੈਗੇ। ਮੁਕਾਬਲਾ ਰਾਜਨੀਤਿਕ ਪਾਰਟੀਆਂ ਦੇ ਵਿੱਚ ਹੋਵੇਗਾ, ਜੋ ਵੀ ਹੋਵੇਗਾ।
ਜਿਹੜੇ ਤੁਹਾਡੇ